ਜੀ, ਇਹ ਨਾ ਦੋ ਤਿੰਨ ਕੁਝ ਦਿਨ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਕੁਝ ਬੰਦੇ ਸਾਡੇ ਵਾਂਟਡ ਸੀਗੇ ਜਿਹੜੇ ਮੋਹਾਲੀ ਪੁਲਿਸ ਕੋਲ ਵੀ, ਤੇ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਜਿਹੜਾ ਰਜੈਂਟਾ ਹੋਟਲ ਦਾ ਓਨਰ ਆਪਣਾ ਹੈਗਾ ਮੋਹਾਲੀ ਵਾਲਾ, ਉਹਦੇ ਚੰਡੀਗੜ੍ਹ ਦੇ ਰੈਜ਼ੀਡੈਂਸ ਦੇ ਉੱਪਰ ਫਾਇਰਿੰਗ ਕੀਤੀ ਗਈ ਸੀਗੀ। ਉਹਦੇ ਉੱਪਰ ਵਰਕ ਕਰਦੇ ਹੋਏ ਜਿਹੜਾ ਕੱਲ੍ਹ ਮੋਹਾਲੀ ਪੁਲਿਸ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਕਿ ਕੁਝ ਬੰਦੇ ਜਿਹੜੇ ਹੈਗੇ ਉਹਨਾਂ ਕੋਲ ਵੈਪਨ ਵੀ ਹੈ ਤੇ ਹੋਰ ਵਾਰਦਾਤ ਕਰਨ ਲਈ ਇਹ ਉਤਸੁਕ ਹੈਗੇ ਨੇ, ਤੇ ਉਹਦੇ 'ਚ ਦੋ ਮੁੰਡੇ ਜਿਹੜੇ ਹੈਗੇ ਅਰਸ਼ਜੋਤ ਤੇ ਜਸ਼ਨ ਅਰੈਸਟ ਕੀਤੇ ਗਏ ਸੀ ਮੋਹਾਲੀ ਪੁਲਿਸ ਵੱਲੋਂ। ਉਸ ਤੋਂ ਬਾਅਦ ਉਹਦੀ ਨਿਸ਼ਾਨਦੇਹੀ 'ਤੇ ਚੱਲਦੇ ਹੋਏ ਤੀਸਰਾ ਬੰਦਾ ਜਿਹੜਾ ਜਸ਼ਨ ਹੈਗਾ ਉਹ ਰਣਵੀਰ, ਸੋਰੀ, ਅਰਸ਼ਜੋਤ ਤੇ ਜਸ਼ਨ ਪਹਿਲਾਂ ਅਰੈਸਟ ਕੀਤੇ ਸੀ, ਰਣਵੀਰ ਜਿਹੜਾ ਹੈਗਾ ਉਹਦੀ ਇਨਫੋਰਮੇਸ਼ਨ ਅੱਜ ਸਵੇਰੇ CIA Mohali ਨੂੰ ਮਿਲੀ ਸੀਗੀ। ਤੇ ਉਹਦੇ 'ਚ ਜਦੋਂ ਇਹਨਾਂ ਨੂੰ ਟਰੈਪ ਲਾਇਆ ਗਿਆ ਖਰੜ ਦੇ ਨੇੜੇ ਤੇੜੇ ਨੂੰ ਫੜਨ ਲਈ, ਇਹਦਾ ਪਿੰਡ ਇੱਥੇ ਨੇੜੇ ਹੈਗਾ, ਤਾਂ ਉਹਨੇ ਤਿੰਨ ਫਾਇਰ ਪੁਲਿਸ ਪਾਰਟੀ ਦੇ ਉੱਪਰ ਕੀਤੇ ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹਦਾ ਇੱਕ ਲੈਗ ਸ਼ਾਟ ਹੋਇਆ, ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਹੈ। ਇਹਨਾਂ ਤਿੰਨਾਂ ਦੇ ਉੱਪਰ ਜਿਹੜੇ ਤਿੰਨ ਬੰਦੇ ਫੜੇ ਗਏ ਆ, ਅਰਸ਼ਜੋਤ, ਜਸ਼ਨ ਤੇ ਰਣਵੀਰ, ਇਹਨਾਂ ਤਿੰਨਾਂ ਦੇ ਉੱਪਰ ਤਕਰੀਬਨ ਤਿੰਨ ਤਿੰਨ ਚਾਰ ਚਾਰ ਪਰਚੇ ਦਰਜ ਹੈਗੇ ਆ ਮੋਹਾਲੀ ਦੇ ਵਿੱਚ, SSOC Mohali 'ਚ, ਸੋਹਾਣਾ ਥਾਣਾ, ਮਾਜਰੀ ਥਾਣਾ, ਡਿਫਰੈਂਟ ਡਿਫਰੈਂਟ ਥਾਣਿਆਂ 'ਚ ਇੱਥੇ ਇਹਨਾਂ 'ਤੇ ਪਰਚੇ ਦਰਜ ਹੈ। ਅਰਸ਼ ਜਿਹੜਾ ਹੈਗਾ ਇਹ ਪਹਿਲਾਂ ਵੀ ਇਨਵੋਲਡ ਸੀਗਾ, ਜਿਹੜਾ ਇੱਕ ਬੰਟੀ ਬੈਂਸ ਦੇ ਉੱਪਰ ਕਟਾਣੀ ਦੇ ਉੱਪਰ ਫਾਇਰਿੰਗ ਹੋਈ ਸੀ, ਉਹਦੇ 'ਚ ਵੀ ਇਨਵੋਲਡ ਸੀਗਾ ਜੀ ਇਹ ਬੰਦਾ। ਲੱਕੀ ਪਟਿਆਲ ਗੈਂਗ ਨਾਲ ਇਹ ਤਿੰਨੋਂ ਬੰਦੇ ਸੰਬੰਧਿਤ ਹੈਗੇ। ਰਿਕਵਰੀ ਇਹਨਾਂ ਤੋਂ ਹਲੇ ਕੱਲ੍ਹ ਇੱਕ ਪਿਸਟਲ ਸਾਨੂੰ ਮਿਲ ਗਿਆ ਸੀ 30 ਬੋਰ ਦਾ, ਅੱਜ ਇੱਕ ਪਿਸਟਲ ਹੋਰ ਮਿਲਿਆ, ਉਹ ਅਸੀਂ ਚੈੱਕ ਕਰ ਰਹੇ ਹਾਂ ਜੀ। ਜਿਹੜਾ ਇਹ ਖਰੜ ਦੇ ਇੱਕ ਖਰੜ ਦਾ ਰਹਿਣ ਵਾਲਾ ਜਿਹੜਾ ਅਰਸ਼ ਹੈ, ਉਹ ਬੱਲੋ ਮਾਜਰੇ ਦਾ ਰਹਿਣ ਵਾਲਾ ਇੱਥੇ ਆਪਣਾ।
ਕਿੱਥੇ ਦਾ ਰਹਿਣ ਵਾਲਾ ਵੈਸੇ?
ਕਿੰਨੇ ਕਿੰਨੇ ਰਾਉਂਡ ਹੋਏ ਜੀ ਫਾਇਰ?
ਤਿੰਨ ਫਾਇਰ ਇਹਦੇ ਵੱਲੋਂ ਰਾਉਂਡ ਫਾਇਰ ਕੀਤੇ ਗਏ ਸੀ ਪੁਲਿਸ ਪਾਰਟੀ ਦੇ ਉੱਪਰ ਜੀ।